ਦੋਸਤੋ, ਬੜੇ ਪੁਰਾਣੇ ਸਮੇਂ ਦੀ ਗੱਲ ਆ। ਪਹਾੜੀਆਂ ਦੇ ਵਿੱਚ ਹਰੇ ਭਰੇ ਖੇਤਾਂ ਦੇ ਨਾਲ ਵਸਿਆ ਇੱਕ ਛੋਟਾ ਜਿਹਾ ਪਿੰਡ ਸੀ ਤੇ ਉਸ ਪਿੰਡ ਵਿੱਚ ਬਹੁਤੇ ਲੋਕ ਜਿਹੜੇ ਉਹ ਕਿਸਾਨ ਸੀ, ਜੋ ਦਿਨ ਰਾਤ ਮਿਹਨਤ ਕਰਦੇ ਸੀ ਤੇ ਆਪਣਾ ਜਿਹੜਾ ਸੀ ਉਹ ਡੰਗ ਜਿਹੜਾ ਟਪਾਉਂਦੇ ਸੀ। ਤੇ ਉਸੇ ਪਿੰਡ ਵਿੱਚ ਇੱਕ ਲੜਕਾ ਰਹਿੰਦਾ ਸੀ ਜਿਹਦਾ ਨਾਂ ਰਮਨ ਸੀ। ਰਮਨ ਦਾ ਜਿਹੜਾ ਘਰ ਸੀ ਉਹ ਜਿੱਥੋਂ ਪਿੰਡ ਸ਼ੁਰੂ ਹੁੰਦਾ ਉਹਦੇ ਬਾਹਰ-ਬਾਹਰ ਉਹਦੀ ਝੌਂਪੜੀ ਬਣੀ ਹੋਈ ਸੀ। ਤੇ ਕਈ ਸਾਲ ਪਹਿਲਾਂ ਉਹਦੀ ਮਾਂ ਦਾ ਜਿਹੜਾ ਸੀ ਦੇਹਾਂਤ ਹੋ ਗਿਆ ਸੀ, ਡੈਥ ਹੋ ਗਈ ਸੀ ਉਹਦੀ, ਤੇ ਉਹਦਾ ਪਿਤਾ ਵੀ ਬੜਾ ਬਿਮਾਰ ਰਹਿਣ ਲੱਗਿਆ ਸੀ। ਪਰਿਵਾਰ 'ਚ ਹੁਣ ਇਹੋ ਹੀ ਬਸ ਹੈਗਾ ਸੀ ਜਿਹੜਾ ਖੇਤਾਂ ਵਿੱਚ ਮਜ਼ਦੂਰੀ ਕਰਕੇ ਕਿਸੇ ਤਰ੍ਹਾਂ ਆਪਣਾ ਤੇ ਆਪਣੇ ਜਿਹੜੇ ਸੀ ਪਿਤਾ ਦਾ ਪੇਟ ਭਰਦਾ ਸੀ। ਪਰ ਇੰਨੀ ਗਰੀਬੀ ਹੋਣ ਦੇ ਬਾਵਜੂਦ ਉਹਦੇ ਦਿਲ ਵਿੱਚ ਦਇਆ ਸੀ। ਉਹ ਇੰਨਾ ਉਹਦਾ ਦਿਲ ਚੰਗਾ ਸੀ, ਸਾਫ਼ ਸੀ, ਪਵਿੱਤਰ ਸੀ ਵੀ ਉਹ ਕਿਸੇ ਦਾ ਵੀ ਦੁੱਖ ਬਰਦਾਸ਼ਤ ਨਹੀਂ ਸੀ ਕਰਦਾ। ਹਰ ਇੱਕ ਦੀ ਮਦਦ ਕਰਨ ਲਈ ਉਹ ਤਿਆਰ ਰਹਿੰਦਾ ਸੀ। ਉਹ ਸਵੇਰੇ ਉੱਠਦਾ, ਸਭ ਤੋਂ ਪਹਿਲਾਂ ਆਪਣੀ ਝੌਂਪੜੀ ਦੇ ਬਾਹਰ ਹੱਥ ਜੋੜ ਕੇ ਉਸ ਰੱਬ ਦਾ, ਭਗਵਾਨ ਦਾ ਜਿਹੜਾ ਸ਼ੁਕਰ ਕਰਦਾ, ਉਹਨੂੰ ਪ੍ਰਣਾਮ ਕਰਦਾ, ਫਿਰ ਉਹ ਆਪਣਾ ਕੰਮ ਕਰਨ ਲਈ ਬਾਹਰ ਚਲਿਆ ਜਾਂਦਾ। ਤੇ ਉਹਦੇ ਕੋਲ ਜੋ ਵੀ ਥੋੜ੍ਹਾ ਬਹੁਤਾ ਖਾਣ ਨੂੰ ਹੁੰਦਾ ਨਾ, ਚਾਹੇ ਕੋਈ ਭੁੱਖਾ ਕੁੱਤਾ ਹੋਵੇ ਜਾਂ ਕੋਈ ਪੰਛੀ ਹੋਵੇ, ਉਹਨੂੰ ਉਹ ਪਾ ਦਿੰਦਾ। ਜਿਹੜਾ ਵੀ ਉਹਨੂੰ ਜ਼ਰੂਰਤਮੰਦ ਮਿਲਦਾ ਨਾ, ਉਹਨੂੰ ਉਹ ਥੋੜ੍ਹਾ ਬਹੁਤਾ ਉਹਨੂੰ ਖਵਾ ਦਿੰਦਾ, ਥੋੜ੍ਹਾ ਬਹੁਤਾ ਉਹ ਆਪ ਖਾ ਲੈਂਦਾ। ਇੱਕ ਦਿਨ ਕੀ ਹੋਇਆ ਵੀ ਰਮਨ ਖੇਤਾਂ ਵਿੱਚੋਂ ਕੰਮ ਕਰਕੇ ਤੇ ਵਾਪਸ ਬਹੁਤ ਥੱਕਿਆ ਹਾਰਿਆ ਘਰ ਪਹੁੰਚਿਆ ਤੇ ਉਹਦੇ ਪਿਤਾ ਨੇ ਕਿਹਾ ਵੀ ਇੱਕੋ ਹੀ ਰੋਟੀ ਆ ਜਿਹੜੀ ਪਈ ਆ ਤੇਰੇ ਖਾਣ ਲਈ। ਅਜੇ ਉਹਨੇ ਅਗਾੜੀ ਰੱਖ ਕੇ ਰੋਟੀ ਖਾਣ ਹੀ ਲੱਗਾ ਸੀ ਤੇ ਸਾਹਮਣੇ ਉਹਨੇ ਵੇਖਿਆ ਵੀ ਇੱਕ ਕੁੱਤਾ ਬਹੁਤ ਭੁੱਖਾ ਲੱਗ ਰਿਹਾ ਸੀ, ਉਹਦੀਆਂ ਅੱਖਾਂ 'ਚ ਨਾ ਭੁੱਖ ਝਲਕ ਰਹੀ ਸੀ। ਹੁਣ ਰਮਨ ਕੋਲੋਂ ਰੋਟੀ ਖਾਧੀ ਨਾ ਜਾਵੇ ਵੀ ਹੈ ਕੁੱਤਾ ਵੀ ਭੁੱਖਾ। ਫਿਰ ਉਹਨੇ ਕੀ ਕੀਤਾ, ਅੱਧੀ ਰੋਟੀ ਕੁੱਤੇ ਨੂੰ ਪਾਤੀ ਤੇ ਅੱਧੀ ਰੋਟੀ ਜਿਹੜੀ ਉਹਨੇ ਆਪ ਖਾ ਲਈ। ਭਾਵੇਂ ਕਿ ਉਹਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਸੀ, ਪਰ ਫਿਰ ਵੀ ਉਹਨੇ ਉਹਨੂੰ ਪਾ ਦਿੱਤੀ ਅੱਧੀ ਰੋਟੀ ਤੇ ਉਹ ਕੁੱਤਾ ਖਾ ਕੇ ਆਪਣੀ ਜਿਹੜੀ ਪੂਛ ਆ ਉਹ ਹਿਲਾਉਣ ਲੱਗ ਪਿਆ। ਤੇ ਇਹ ਦੇਖ ਕੇ ਰਮਨ ਦੇ ਮੂੰਹ ਤੇ ਵੀ ਹਲਕੀ ਜਿਹੀ ਮੁਸਕਾਨ ਆ ਗਈ। ਉਹ ਸੋਚਣ ਲੱਗਾ, ਕਿਸੇ ਦੀ ਭੁੱਖ ਮਿਟਾ ਕੇ ਆਪਣੇ ਮਨ ਨੂੰ ਕਿੰਨੀ ਸ਼ਾਂਤੀ ਮਿਲਦੀ ਆ। ਤੇ ਇਹ ਜਿਹੜੀ ਉਹਦੀ ਆਦਤ ਸੀ ਨਾ, ਉਹਦੇ ਬਾਰੇ ਸਾਰਾ ਪਿੰਡ ਜਾਣਦਾ ਸੀ ਤੇ ਕਈ ਲੋਕ ਉਹਦੇ ਤੇ ਹੱਸਦੇ ਵੀ, ਵੀ ਖੁਦ ਖਾਣ ਨੂੰ ਕੁਛ ਨਹੀਂ ਹੈਗਾ ਤੇ ਦੂਜਿਆਂ ਤੇ ਲੁਟਾਉਂਦਾ ਰਹਿੰਦਾ, ਦੂਜਿਆਂ ਦੀ ਮਦਦ ਕਰਦਾ ਰਹਿੰਦਾ, ਇਹ ਬੜਾ ਸੇਠ ਆ ਜਿਹੜਾ ਲੋਕਾਂ ਦੀ ਮਦਦ ਕਰਦਾ ਫਿਰਦਾ ਵਾ। ਤੇ ਫਿਰ ਉਹਨੂੰ ਨਾ ਬੜਾ ਜਿੱਦਾਂ ਮਿਹਣੇ ਮਾਰਦੇ ਜੇ ਰਹਿੰਦੇ ਵੀ ਇਹਨਾਂ ਭਿਖਾਰੀਆਂ ਨੂੰ ਖਵਾ ਕੇ ਤੇਰੀ ਗਰੀਬੀ ਤੇ ਨਹੀਂ ਦੂਰ ਹੋਣੀ, ਪਰ ਉਹ ਉਹਨਾਂ ਦੀਆਂ ਗੱਲਾਂ ਸੁਣ ਕੇ ਮੁਸਕਰਾ ਦਿੰਦਾ ਤੇ ਆਪਣੇ ਰਾਹ ਉਹ ਚੱਲਦਾ ਰਹਿੰਦਾ। ਇੱਕ ਦਿਨ ਕੀ ਹੋਇਆ, ਜਦੋਂ ਆਪਣੇ ਘਰ ਦੇ ਬਾਹਰ ਬੈਠਾ ਸੀ ਤੇ ਇੱਕ ਸਾਧੂ ਬਾਬਾ ਆਏ।
ਇੱਕ ਵਾਰ ਨਾ ਕੀ ਹੋਇਆ ਕਿ ਉਹ ਆਪਣੇ ਘਰ ਦੇ ਬਾਹਰ ਬੈਠਾ ਸੀ ਤੇ ਉਸੇ ਵੇਲੇ ਇੱਕ ਸਾਧੂ ਬਾਬਾ ਉਹਦੇ ਘਰ ਦੇ ਸਾਹਮਣੇ ਆਏ। ਉਹਦੇ ਕੱਪੜੇ ਫਟੇ ਹੋਏ ਸੀ, ਚਿਹਰਾ ਥੱਕਿਆ ਹੋਇਆ ਸੀ, ਅੱਖਾਂ ਤੋਂ ਪਤਾ ਲੱਗਦਾ ਸੀ ਕਿ ਉਹਨੂੰ ਬੜੀ ਭੁੱਖ ਲੱਗੀ ਹੈ। ਰਮਨ ਨੇ ਬਿਨਾਂ ਵੇਖੇ ਕੀ ਕੀਤਾ ਵੀ ਉਹਦੇ ਕੋਲ ਗਿਆ ਤੇ ਉਹਨੂੰ, ਬਾਬਾ ਲੰਘ ਗਿਆ ਸੀ ਉਹਦਾ ਘਰ, ਤੇ ਉਹਨੂੰ ਆਵਾਜ਼ ਮਾਰੀ, ਕਹਿੰਦਾ, ਬਾਬਾ, ਕੀ ਤੈਨੂੰ ਭੁੱਖ ਲੱਗੀ ਆ? ਸਾਧੂ ਜਿਹੜਾ ਕੁਝ ਪਲ ਰੁਕਿਆ ਤੇ ਫਿਰ ਬੋਲਿਆ ਵੀ ਪੁੱਤਰ, ਮੈਂ ਕਿੰਨੇ ਦਿਨਾਂ ਤੋਂ ਕੁਝ ਨਹੀਂ ਖਾਧਾ। ਤੇ ਉਸ ਦਿਨ ਕੀ ਹੋਇਆ ਕਿ ਰਮਨ ਵੀ ਭੁੱਖਾ ਸੀ ਤੇ ਉਹਦੇ ਪਿਤਾ ਜੀ ਵੀ ਭੁੱਖੇ ਸੀ, ਤੇ ਜਦੋਂ ਉਹ ਥੱਕ ਹਾਰ ਕੇ ਆਇਆ ਸੀ ਇੰਨੀ ਸਾਰਾ ਦਿਨ ਦੀ ਮਿਹਨਤ ਕਰਕੇ, ਪਰ ਉਹਨੇ ਬਿਨਾਂ ਸੋਚੇ ਸਮਝੇ ਆਪਣੇ ਹਿੱਸੇ ਦੀ ਰੋਟੀ ਇੱਕ ਚੁੱਕੀ ਤੇ ਉਹ ਸਾਧੂ ਬਾਬਾ ਨੂੰ ਦੇ ਦਿੱਤੀ। ਉਹ ਸਾਧੂ ਨੇ ਬੜੇ ਪ੍ਰੇਮ ਨਾਲ ਉਹ ਰੋਟੀ ਖਾਧੀ ਤੇ ਫਿਰ ਮੁਸਕਰਾ ਕੇ ਬੋਲੇ ਵੀ ਪੁੱਤਰ, ਜੋ ਤੂੰ ਅੱਜ ਕੀਤਾ ਨਾ, ਤੇ ਇਹ ਕੋਈ ਸਧਾਰਨ ਆਦਮੀ ਨਹੀਂ ਕਰ ਸਕਦਾ, ਤੇ ਇਹ ਜਿਹੜੇ ਤੂੰ ਪੁੰਨ ਦੇ ਕੰਮ ਕਰ ਰਿਹਾ ਨਾ, ਇਹ ਤੈਨੂੰ ਦੇਖੀ ਕਿਸ ਦਿਨ ਇੰਨੀ ਤਰੱਕੀ ਦਿਵਾਉਣਗੇ ਨਾ, ਤੈਨੂੰ ਕਿਤੋਂ ਤੋਂ ਕਿਤੇ ਲੈ ਜਾਣਗੇ। ਇੰਨਾ ਕਹਿ ਕੇ ਉਹ ਉੱਥੋਂ ਚਲਾ ਗਿਆ। ਰਮਨ ਨੂੰ ਆਪਣੀ ਜਿੱਦਾਂ ਉਹ ਸੇਵਾ ਕਰਦਾ ਸੀ ਨਾ, ਉਹਨੂੰ ਕੁਛ ਨਹੀਂ ਚਾਹੀਦਾ ਉਹਦੇ ਸੇਵਾ ਦੇ ਬਦਲੇ ਵਿੱਚ, ਪਰ ਉਹਨੂੰ ਖੁਸ਼ੀ ਬਹੁਤ ਮਿਲਦੀ ਸੀ। ਪਿੰਡ ਦੇ ਲੋਕ ਅਜੇ ਵੀ ਉਹਦੀ ਨਿੰਦਿਆ ਕਰਨ ਤੋਂ ਬਾਜ਼ ਨਹੀਂ ਆਉਂਦੇ। ਕਹਿ ਦਿੰਦੇ, ਲੈ ਆਪਣੀ ਰੋਟੀ ਇਹ ਇੱਦਾਂ ਵੰਡ ਦਿੰਦਾ ਲੋਕਾਂ 'ਚ, ਤੇ ਇਹਦੇ ਨਾਲ ਤੇਰਾ ਆਪਣਾ ਪੇਟ ਤੇ ਨਹੀਂ ਭਰਨਾ। ਜੇ ਤੂੰ ਲੋਕਾਂ ਨੂੰ ਖਵਾ ਦੇਂਗਾ, ਉਹਨਾਂ ਦਾ ਹੀ ਭਰਨਾ, ਤੇਰਾ ਨਹੀਂ ਭਰਨਾ ਹੈਗਾ। ਪਰ ਇਹਨਾਂ ਗੱਲਾਂ ਦਾ ਕਈ ਵਾਰ ਉਹਨੂੰ ਦੁੱਖ ਵੀ ਜ਼ਰੂਰ ਲੱਗਦਾ ਕਿ ਲੋਕੀ ਮੈਨੂੰ ਇਸ ਤਰ੍ਹਾਂ ਤਾਨੇ ਕਿਉਂ ਮਾਰਦੇ ਆ, ਪਰ ਉਹਦੇ ਮਨ ਨੂੰ ਜਿਹੜੀ ਸ਼ਾਂਤੀ ਮਿਲਦੀ, ਉਹਨੂੰ ਲੱਗਦਾ ਕਿ ਮੈਂ ਚੰਗਾ ਕੰਮ ਕਰ ਰਿਹਾ ਵਾਂ, ਇਸ ਲਈ ਮੈਨੂੰ ਇਹਦੇ ਬਦਲੇ 'ਚ ਕੋਈ ਮਿਲੇ ਜਾਂ ਨਾ ਮਿਲੇ, ਕੋਈ ਮੈਨੂੰ ਫਰਕ ਨਹੀਂ ਪੈਂਦਾ। ਤੇ ਫਿਰ ਉਹਨੇ ਆਪਣੇ ਆਪ ਤੋਂ ਇੱਕ ਵਚਨ ਲਿਆ ਵੀ ਕੁਛ ਵੀ ਹੋ ਜਾਏ, ਮੈਂ ਚੰਗੇ ਕਰਮ ਜਿਹੜਾ ਨਾ ਕਰਨਾ ਨਹੀਂ ਛੱਡਾਂਗਾ। ਜੋ ਮੈਨੂੰ ਮਿਲੂਗਾ, ਜਿੱਦਾਂ ਦੀ ਵੀ ਮੇਰੀ ਜ਼ਿੰਦਗੀ ਆਊਗੀ, ਉਹ ਮੈਂ ਉੱਦਾਂ ਦੀ ਸਵੀਕਾਰ ਕਰੂੰ। ਇੱਕ ਵਾਰ ਕੀ ਹੋਇਆ ਕਿ ਉੱਥੇ ਬਹੁਤ ਤੇਜ਼ ਤੂਫਾਨ ਆਇਆ। ਕਈ ਲੋਕਾਂ ਦੀਆਂ ਝੌਂਪੜੀਆਂ ਦੀਆਂ ਛੱਤਾਂ ਜਿਹੜੀਆਂ ਸੀ ਉੱਡ ਗਈਆਂ, ਫਸਲ ਬਰਬਾਦ ਹੋ ਗਈ ਤੇ ਕਈ ਜਿਹੜੇ ਗਰੀਬ ਲੋਕ ਸੀ ਉਹਨਾਂ ਨੂੰ ਕਈ ਕਈ ਦਿਨ ਭੁੱਖੇ ਹੀ ਰਹਿਣਾ ਪਿਆ। ਰਮਨ ਦੀ ਆਪਣੀ ਝੌਂਪੜੀ ਵੀ ਬੜੀ ਕਮਜ਼ੋਰ ਸੀ ਤੇ ਉਹਨੇ ਪਰ ਕੀ ਕੀਤਾ, ਦੂਜਿਆਂ ਦੀ ਮਦਦ ਕਰਨ ਦਾ ਫੈਸਲਾ ਕੀਤਾ। ਜਿਹੜੇ ਬੱਚੇ ਜਿਹੜੇ ਸੀ ਨਾ, ਜਿਨ੍ਹਾਂ ਦੀਆਂ ਛੱਤਾਂ ਘਰਾਂ ਦੀਆਂ ਉੱਡ ਗਈਆਂ ਸੀ, ਉਹਨਾਂ ਨੂੰ ਆਪਣੇ ਘਰ 'ਚ ਉਹਨੇ ਜਗ੍ਹਾ ਦਿੱਤੀ ਤੇ ਜਿਹੜਾ ਵੀ ਉਹਦੇ ਕੋਲ ਥੋੜ੍ਹਾ ਬਹੁਤਾ ਪਿਆ ਸੀ, ਅਨਾਜ ਪਿਆ ਸੀ, ਜਿਨ੍ਹਾਂ ਦੀ ਆਟਾ ਉਹਨੇ ਪਸਾਇਆ ਤੇ ਉਹਦੀਆਂ ਜੋ ਵੀ ਉਹਦੇ ਕੋਲੋਂ ਰੋਟੀ ਬਣੀ, ਉਹਨੇ ਭੁੱਖਿਆਂ ਦੀ ਜਿਹੜੀ ਆ ਉਹ ਭੁੱਖ ਮਿਟਾਈ। ਪਰ ਉਹਦੇ ਕੋਲ ਇੰਨਾ ਜ਼ਿਆਦਾ ਵੀ ਨਹੀਂ ਸੀ ਵੀ ਉਹ ਜ਼ਿਆਦਾ ਟਾਈਮ ਕੱਢ ਜਾਂਦਾ, ਤੇ ਇਹ ਉਹਨੇ ਆਪਣੀ ਮਿਹਨਤ ਨਾਲ ਕਮਾਇਆ ਸੀ। ਉਹਦੇ ਕੋਲ ਜਿਹੜਾ ਅਨਾਜ ਪਿਆ ਸੀ ਉਹ ਵੀ ਖਤਮ ਹੋ ਗਿਆ, ਆਟਾ ਵੀ ਖਤਮ ਹੋ ਗਿਆ। ਉਹਦੇ ਪਿਤਾ ਦੀ ਹਾਲਤ ਹੋਰ ਵਿਗੜ ਗਈ। ਹੁਣ ਉਹਦੇ ਕੋਲ ਕੁਛ ਬਚਿਆ ਹੀ ਨਹੀਂ ਸੀ। ਉਹਨੇ ਕੀ ਕੀਤਾ ਵੀ ਉਹਨੇ ਸੋਚਿਆ ਮੈਂ ਥੋੜ੍ਹਾ ਉਧਾਰਾ ਲੈ ਲੈਂਦਾ। ਤੇ ਕਈ ਵਾਰ ਉਹ ਸੋਚਦਾ ਵੀ ਜੇ ਮੈਂ ਦੂਜਿਆਂ ਦੀ ਮਦਦ ਕਰਕੇ ਕੁਛ ਗਲਤ ਤਾਂ ਨਹੀਂ ਕਰ ਰਿਹਾ, ਵੀ ਜੇ ਮੈਂ ਮਦਦ ਨਾ ਕਰਦਾ ਤੇ ਮੇਰੇ ਕੋਲ ਵੀ ਹੁਣ ਕੁਛ ਨਾ ਕੁਛ ਬਚਿਆ ਹੋਣਾ ਸੀ। ਪਰ ਫਿਰ ਉਹਨੇ ਆਪਣੇ ਆਪ ਨੂੰ ਕਿਹਾ ਵੀ ਭਾਵੇਂ ਮੈਨੂੰ ਭੁੱਖਾ ਰਹਿਣਾ ਪਵੇ, ਮੈਂ ਆਪਣਾ ਧਰਮ ਨਹੀਂ ਛੱਡਾਂਗਾ, ਮੈਂ ਚੰਗੇ ਕਰਮ ਕਰਦਾ ਹੀ ਰਵਾਂਗਾ, ਚਾਹੇ ਉਹਦਾ ਜਿਹੜਾ ਰਿਜ਼ਲਟ ਆ ਉਹ ਕੁਛ ਵੀ ਆਵੇ। ਤਾਂ ਉਹਨੇ ਆਪਣੇ ਆਪ ਤੋਂ ਫਿਰ ਵਚਨ ਲਿਆ ਵੀ ਮੈਂ ਜਿੱਦਾਂ ਦਾ ਹੈਗਾ ਇੱਦਾਂ ਹੀ ਲੋਕਾਂ ਦੀ ਸੇਵਾ ਕਰਦਾ ਰਵਾਂਗਾ।
ਪਰ ਇਹ ਕਈ ਵਾਰ ਆਂਹਦੇ ਹੁੰਦੇ ਨਾ, ਰੱਬ ਨੇ ਕਿਸੇ ਨੂੰ ਪਰਖਣ ਦੀ ਜਿਹੜੀ ਆ ਉਹ ਜਿੱਦ ਫੜੀ ਹੁੰਦੀ ਆ ਵੀ ਦੁੱਖ ਦੇ ਕੇ ਵੇਖਣਾ ਵੀ ਇਹ ਕਦੋਂ ਟੁੱਟਦਾ ਵਾ। ਤੇ ਇਹ ਤੂਫਾਨ ਨਾਲ ਉਹਦੀ ਹੋਰ ਹਾਲਤ ਖਰਾਬ ਹੋ ਗਈ। ਹੁਣ ਉਹਦੇ ਕੋਲ ਆਪਣੇ ਖਾਣ ਲਈ ਕੁਝ ਵੀ ਨਹੀਂ ਬਚਿਆ, ਨਾ ਢੰਗ ਦੇ ਉਹਦੇ ਕੱਪੜੇ ਹੈਗੇ ਸੀ ਉਹਦੇ ਕੋਲ, ਤੇ ਉਹਦੇ ਪਿਤਾ ਦੀ ਤਬੀਅਤ ਵੀ ਵਿਗੜਦੀ ਜਾਂਦੀ ਸੀ। ਕੰਮ ਵੀ ਉਹਨੂੰ ਪਹਿਲੇ ਵਰਗਾ ਨਹੀਂ ਸੀ ਮਿਲ ਰਿਹਾ, ਕਿਉਂਕਿ ਮਜ਼ਦੂਰੀ ਪਿੰਡੋਂ ਹੀ ਮਿਲਣੀ ਸੀ ਤੇ ਸਾਰੇ ਜਿਹੜੇ ਸੀ ਉਹ ਤੂਫਾਨ ਕਰਕੇ ਸਾਰਿਆਂ ਦਾ ਨੁਕਸਾਨ ਹੋਇਆ ਸੀ। ਪਿੰਡ ਦੇ ਜਿਹੜੇ ਕੁਝ ਲੋਕ ਸੀ ਹੁਣ ਉਹਦੇ ਤੇ ਜ਼ਿਆਦਾ ਉਹਨੂੰ ਤਾਨੇ ਦੇਣ ਲੱਗ ਪਏ ਵੀ ਲੈ ਹੋਰ ਕਰ ਲਾ ਸੇਵਾ, ਹੁਣ ਆਪਣੇ ਕੋਲ ਕੁਛ ਵੀ ਨਹੀਂ ਬਚਿਆ ਹੈਗਾ, ਇਹੋ ਜਿਹੇ ਕੰਮ ਕਰਨ ਦਾ ਇਹੋ ਹੀ ਨਤੀਜਾ ਨਿਕਲਦਾ ਵਾ, ਹੁਣ ਤੇਰੇ ਭੁੱਖੇ ਮਰਨ ਦੀ ਨੌਬਤ ਆ ਗਈ ਨਾ। ਪਰ ਜਿਹੜਾ ਰਮਨ ਸੀ ਉਹਨੇ ਹਿੰਮਤ ਨਹੀਂ ਹਾਰੀ। ਫਿਰ ਵੀ ਜਿੰਨੀ ਕੁ ਮਜ਼ਦੂਰੀ ਉਹਨੂੰ ਮਿਲਦੀ ਉਹ ਨਾ ਕੰਮ ਕਰਕੇ ਤੇ ਉਹ ਘਰ ਆਪਣੇ ਰੋਟੀ ਪਾਣੀ ਜੋਗਾ ਆਪਣੇ ਪਿਤਾ ਦੀ ਸੇਵਾ ਕਰਦਾ ਰਿਹਾ ਤੇ ਉਹ ਲਿਆਉਂਦਾ ਰਿਹਾ। ਇੱਕ ਦਿਨ ਕੀ ਹੋਇਆ ਵੀ ਘਰ 'ਚ ਕੁਛ ਵੀ ਨਹੀਂ, ਉਹਨੂੰ ਬਹੁਤ ਭੁੱਖ ਲੱਗੀ ਸੀ। ਉਹਨੇ ਸੋਚਿਆ ਕਿਸੇ ਕੋਲੋਂ ਥੋੜ੍ਹਾ ਅਨਾਜ ਜਿਹੜਾ ਨਾ ਆਟਾ ਜਿਹਦੇ ਨਾਲ ਮੈਂ ਲੈ ਆਵਾਂ ਤੇ ਉਹ ਥੋੜ੍ਹਾ ਉਧਾਰਾ ਲੈ ਲਾਂ। ਤੇ ਉਹ ਜਿਹੜਾ ਪਿੰਡ ਦਾ ਇੱਕ ਸ਼ਾਹੂਕਾਰ ਸੀ ਨਾ, ਉਹਦੇ ਘਰ ਗਿਆ ਤੇ ਉਹਨੂੰ ਕਹਿੰਦਾ ਕਿ ਮੈਨੂੰ ਚਾਹੇ ਦੋ ਮੁੱਠੀ ਜਿਹੜੀ ਆ ਨਾ ਅਨਾਜ ਦੇ ਦੇ ਤੇ ਮੈਂ ਜਦੋਂ ਮੇਰੇ ਕੋਲ ਹੋਏ ਮੈਂ ਤੈਨੂੰ ਵਾਪਸ ਕਰ ਦੂੰਗਾ। ਤੇ ਉਹ ਅੱਗਿਓਂ ਉੱਚੀ ਉੱਚੀ ਹੱਸਣ ਲੱਗ ਪਿਆ। ਉਹਨੇ ਉਹਨੂੰ ਪੈਰਾਂ ਤੋਂ ਸਿਰ ਤੱਕ ਵੇਖਿਆ, ਕਹਿੰਦਾ ਤੈਨੂੰ ਦੇਣ ਦੀ ਥਾਂ ਤੇ ਮੈਂ ਕਿਸੇ ਕੁੱਤੇ ਨੂੰ ਨਾ ਪਾ ਦੂੰ ਜਿਹੜਾ ਮੈਨੂੰ ਪੁੰਨ ਵੀ ਲੱਗੂ, ਤੇ ਉਹ ਆਪਣੀ ਗਰੀਬੀ ਤੋਂ ਪਹਿਲਾਂ ਬਾਹਰ ਨਿਕਲ, ਫਿਰ ਤੂੰ ਦੂਜਿਆਂ ਦੀ ਸੇਵਾ ਕਰੀਂ। ਉੱਥੇ ਹੋਰ ਲੋਕੀ ਵੀ ਸੀ, ਉਹ ਵੀ ਉੱਚੀ ਉੱਚੀ ਹੱਸਣ ਲੱਗ ਪਏ ਤੇ ਜਿਹੜਾ ਸ਼ਾਹੂਕਾਰ ਸੀ ਉਹਨੇ ਉਹਨੂੰ ਉੱਦਾਂ ਹੀ ਖਾਲੀ ਹੱਥ ਵਾਪਸ ਕਰ ਦਿੱਤਾ। ਉਹ ਵਿਚਾਰਾ ਚੁੱਪਚਾਪ ਉੱਥੋਂ ਆ ਗਿਆ ਤੇ ਉਹਨੂੰ ਲੱਗਾ ਵੀ ਭਾਵੇਂ ਇਹ ਦੁਨੀਆ ਮੇਰੀ ਜਿਹੜਾ ਵਾ ਇਮਤਿਹਾਨ ਲੈ ਰਹੀ ਹੈ, ਪਰ ਮੈਂ ਆਪਣੇ ਕਰਮ ਨਹੀਂ ਬਦਲੂੰਗਾ, ਜੋ ਮੈਨੂੰ ਇਹ ਲੋਕਾਂ ਦੀ ਸੇਵਾ ਕਰਕੇ ਜਿਹੜੀ ਖੁਸ਼ੀ ਮਿਲਦੀ ਮੈਂ ਉਸ ਤਰ੍ਹਾਂ ਹੀ ਕਰੂੰਗਾ। ਤੇ ਜਦੋਂ ਘਰ ਵਾਪਸ ਆ ਰਿਹਾ ਸੀ ਨਾ, ਤੇ ਉਹਦੇ ਪਿੰਡ ਦੇ ਬਾਹਰ ਇੱਕ ਬੁੱਢਾ ਸਾਧੂ ਜਿਹੜਾ ਨਾ ਉਹ ਰਸਤੇ ਵਿੱਚ ਬੈਠਿਆ ਹੋਇਆ ਸੀ। ਉਹਦੇ ਚਿਹਰੇ ਤੇ ਬਹੁਤ ਥਕਾਵਟ ਸੀ, ਭੁੱਖ ਨਾਲ ਉਹ ਕਮਜ਼ੋਰ ਲੱਗ ਰਿਹਾ ਸੀ। ਜਦੋਂ ਰਮਨ ਉਹਦੇ ਲਾਗੋਂ ਦੀ ਲੰਘਣ ਲੱਗਾ ਤੇ ਉਹ ਕਹਿੰਦਾ ਵੀ ਮੈਨੂੰ ਬਹੁਤ ਭੁੱਖ ਲੱਗੀ ਆ ਤੇ ਜੇ ਤੂੰ ਮੈਨੂੰ ਖਾਣ ਲਈ ਕੁਛ ਦੇ ਸਕੇ। ਤੇ ਉਹ ਰਮਨ ਨੇ ਵੇਖਿਆ ਕਿ ਮੇਰੇ ਕੋਲ ਤਾਂ ਹੁਣ ਕੁਛ ਵੀ ਨਹੀਂ ਆ, ਪਰ ਉਹਨੂੰ ਨਾ ਨਹੀਂ ਕਰਨਾ ਚਾਹੁੰਦਾ। ਉਹਨੇ ਕਿਹਾ ਕਿ ਬਾਬਾ ਮੈਂ ਠੀਕ ਆ, ਮੈਂ ਕੁਛ ਕਰਦਾ ਵਾਂ, ਮੈਂ ਦੇਖਦਾ ਮੈਂ ਤੇਰੇ ਲਈ ਕਿਸ ਤਰ੍ਹਾਂ ਭੋਜਨ ਦਾ ਇੰਤਜ਼ਾਮ ਕਰ ਸਕਾਂ। ਪਰ ਸਮੱਸਿਆ ਤੇ ਇਹ ਸੀ ਕਿ ਉਹਦੇ ਕੋਲ ਤਾਂ ਆਪਣੇ ਕੋਲ ਖੁਦ ਕੁਛ ਖਾਣ ਲਈ ਨਹੀਂ ਸੀ ਹੈਗਾ। ਤੇ ਉਹ ਪਿੰਡ 'ਚ ਉਹਨੇ ਜਾ ਕੇ ਇੱਕ ਦੋ ਘਰਾਂ 'ਚ ਮੰਗਣ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਨੇ ਵੀ ਉਹਨੂੰ ਜਿਹੜਾ ਕੁਛ ਨਾ ਦਿੱਤਾ। ਸਗੋਂ ਨਾ ਹੋਰ ਚਾਰ ਪੰਜ ਗੱਲਾਂ ਸੁਣਾਈਆਂ ਹਰ ਇੱਕ ਨੇ ਤੇ ਉਹਨੂੰ ਆਪਣੇ ਘਰੋਂ ਕਿਹਾ ਵੀ ਤੂੰ ਚੱਲ ਜਾ, ਤੇਰੇ ਕੋਲ ਤੇ ਆਪਣੇ ਕੋਲ ਕੁਛ ਨਹੀਂ ਹੈਗਾ ਤੇ ਵਾਪਸ ਕਿੱਦਾਂ ਕਰੇਂਗਾ ਤੂੰ। ਤੇ ਉਹ ਥੱਕ ਹਾਰ ਕੇ ਵਿਚਾਰਾ ਨਾ ਜਿਹੜਾ ਪਿੰਡ ਦਾ ਬਾਹਰ-ਬਾਰ ਇੱਕ ਤਲਾਬ ਸੀ ਨਾ, ਉਹਦੇ ਲਾਗੇ ਬਹਿ ਗਿਆ। ਸੋਚਣ ਲੱਗਾ ਵੀ ਮੈਂ ਹੁਣ ਸਾਧੂ ਨੂੰ ਕੀ ਜਾ ਕੇ ਆਖਾਂ, ਉਹ ਤੇ ਇੰਨਾ ਭੁੱਖ ਨਾਲ ਬੇਹਾਲ ਹੋਇਆ ਬੈਠਾ ਵਾ। ਤੇ ਅਜੇ ਉਹ ਨਾ ਇੱਦਾਂ ਸੋਚ ਹੀ ਰਿਹਾ ਸੀ ਤੇ ਉਹ ਕੁੱਤਾ ਜਿਹੜਾ ਸੀ ਨਾ, ਜਿਹਨੂੰ ਉਹਨੇ ਪਹਿਲਾਂ ਇੱਕ ਦਿਨ ਰੋਟੀ ਪਾਈ ਸੀ, ਉਹ ਉਹਦੇ ਕੋਲ ਆਇਆ ਤੇ ਉਹਦੇ ਮੂੰਹ 'ਚ ਇੱਕ ਪੋਟਲੀ ਸੀ। ਤੇ ਜਦੋਂ ਉਹਨੇ ਉਹਦੇ ਲਾਗੇ ਜਾ ਕੇ ਪੋਟਲੀ ਰੱਖ ਦਿੱਤੀ ਤੇ ਉਹਨੇ ਜਦੋਂ ਪੋਟਲੀ ਖੋਲ੍ਹ ਕੇ ਵੇਖੀ ਰਮਨ ਨੇ, ਤੇ ਵਿੱਚ ਨਾ ਭੁੱਜੇ ਹੋਏ ਛੋਲੇ ਸੀ। ਉਹਨਾਂ ਨੂੰ ਸਾਫ਼ ਕੀਤਾ ਤੇ ਉਹ ਛੋਲੇ ਲੈ ਕੇ ਤੇ ਉਹ ਸਾਧੂ ਕੋਲ ਆ ਗਿਆ ਤੇ ਉਹ ਕੁੱਤੇ ਦਾ ਉਹਨੇ ਧੰਨਵਾਦ ਕੀਤਾ। ਤੇ ਉਹ ਆਣ ਕੇ ਬਾਬਾ ਜਿਹੜਾ ਸੀ ਸਾਧੂ ਉਹਨੂੰ ਕਹਿੰਦਾ, ਬਾਬਾ ਇਹ 'ਚ ਬਹੁਤ ਜ਼ਿਆਦਾ ਤਾਂ ਨਹੀਂ ਹੈਗਾ, ਪਰ ਫਿਰ ਵੀ ਤੇਰੀ ਭੁੱਖ ਜਿਹੜੀ ਆ ਇਹਦੇ ਨਾਲ ਥੋੜ੍ਹਾ ਬਹੁਤਾ ਮਿਟ ਜਾਊਗੀ। ਉਹ ਬਾਬੇ ਨੇ ਉਹਦੇ ਕੋਲੋਂ ਜਿਹੜੇ ਛੋਲਿਆਂ ਦੀ ਪੋਟਲੀ ਲਈ ਤੇ ਉਹ ਖਾਣੇ ਸ਼ੁਰੂ ਕਰ ਦਿੱਤੇ। ਤੇ ਫਿਰ ਉਹ ਕਹਿੰਦਾ ਕਿ ਪੁੱਤਰ, ਤੇਰੀ ਜਿਹੜੀ ਆ ਨਾ ਇਮਤਿਹਾਨ ਜਿਹੜਾ ਨਾ ਇਹ ਹੁਣ ਬਸ ਖਤਮ ਹੋਣ ਵਾਲਾ ਵਾ, ਤੇ ਹੁਣ ਈਸ਼ਵਰ ਜਿਹੜਾ ਨਾ ਉਹ ਵਾਹਿਗੁਰੂ ਤੇਰੇ ਕਰਮਾਂ ਦਾ ਫਲ ਤੈਨੂੰ ਦੇਣ ਵਾਲੇ ਆ। ਕੱਲ੍ਹ ਜਦੋਂ ਸੂਰਜ ਚੜ੍ਹੂਗਾ ਨਾ, ਉਦੋਂ ਤੇਰਾ ਜਿਹੜਾ ਭਾਗ ਆ, ਤੇਰੀ ਕਿਸਮਤ ਆ, ਉਹ ਬਦਲਣ ਵਾਲੀ ਆ। ਰਮਨ ਨੇ ਉਹਦੀ ਗੱਲ ਨੂੰ ਇੰਨਾ ਗੌਲਿਆ ਨਹੀਂ ਤੇ ਉਹਨੇ ਅਸ਼ੀਰਵਾਦ ਦਿੱਤਾ, ਤੇ ਪਰ ਇਹਨੂੰ ਨਾ ਉਹਦੇ ਨਾਲ ਇੱਕ ਅਜੀਬ ਜਿਹੀ ਸ਼ਾਂਤੀ ਜ਼ਰੂਰ ਮਿਲੀ। ਅਗਲੀ ਸਵੇਰੇ ਪਿੰਡ ਵਿੱਚ ਇੱਕ ਹਲਚਲ ਮੱਚੀ ਹੋਈ ਸੀ। ਉੱਥੋਂ ਦਾ ਰਾਜਾ ਜਿਹੜਾ ਨਾ ਉਹਦੇ ਦਰਬਾਰ ਚੋਂ ਇੱਕ ਉਹਦਾ ਜਿਹੜਾ ਵਾ ਮੰਤਰੀ ਉਹ ਆਇਆ ਹੋਇਆ ਸੀ ਪਿੰਡ 'ਚ, ਤੇ ਉਹਨੇ ਆਣ ਕੇ ਜਿਹੜੀ ਆ ਅਨਾਉਂਸਮੈਂਟ ਕੀਤੀ ਸੀ ਵੀ ਰਾਜੇ ਨੂੰ ਇੱਕ ਇਮਾਨਦਾਰ ਵਿਅਕਤੀ ਚਾਹੀਦਾ ਵਾ ਜਿਹੜਾ ਬਿਨਾਂ ਕਿਸੇ ਆਪਣੇ ਨਿੱਜੀ ਹਿੱਤਾਂ ਤੋਂ ਲੋਕਾਂ ਦੀ ਸੇਵਾ ਕਰ ਸਕੇ। ਵੀ ਇਸ ਪਿੰਡ 'ਚ ਕੋਈ ਇਹੋ ਜਿਹਾ ਹੈਗਾ? ਕਈ ਲੋਕਾਂ ਨੇ ਜਿਹੜੇ ਪਿੰਡ 'ਚ ਅਮੀਰ ਸੀ ਉਹਨਾਂ ਦੇ ਨਾਂ ਦੱਸੇ। ਉਹ ਕਹਿੰਦਾ ਨਹੀਂ, ਇਸ ਤਰ੍ਹਾਂ ਦਾ ਬੰਦਾ ਨਹੀਂ ਚਾਹੀਦਾ ਹੈਗਾ। ਤੇ ਫਿਰ ਉਹ ਕਹਿੰਦਾ ਤੁਹਾਡੇ ਪਿੰਡ 'ਚ ਕੋਈ ਨਹੀਂ ਹੈਗਾ ਵੀ ਜਿਹੜਾ ਬਿਨਾਂ ਕਿਸੇ ਸਵਾਰਥ ਤੋਂ ਲੋਕਾਂ ਦੀ ਸੇਵਾ ਕਰਦਾ ਹੋਵੇ? ਇੱਕ ਬਜ਼ੁਰਗ ਅੱਗੇ ਆਇਆ, ਉਹ ਕਹਿੰਦਾ ਵੀ ਹਾਂ ਇੱਕ ਹੈਗਾ ਵਾ, ਉਹ ਰਮਨ ਆ, ਉਹ ਆਪਣੀ ਭੁੱਖ ਦੀ ਪਰਵਾਹ ਨਹੀਂ ਕਰਦਾ ਤੇ ਦੂਜਿਆਂ ਦੀ ਭੁੱਖ ਦੀ ਜ਼ਿਆਦਾ ਚਿੰਤਾ ਕਰਦਾ ਵਾ। ਤੇ ਉਹਨੂੰ ਰਮਨ ਨਾਲ ਮਿਲਾ ਦਿੱਤਾ। ਸਾਰੇ ਲੋਕ ਹੈਰਾਨੀ ਨਾਲ ਵੇਖਣ ਲੱਗ ਪਏ ਵੀ ਆਹ ਗਰੀਬ ਜਿਹਾ ਇਹ ਮੁੰਡਾ ਰਾਜੇ ਦੇ ਦਰਬਾਰ ਵਿੱਚ ਜਾਊਗਾ। ਤੇ ਜਿਹੜਾ ਰਮਨ ਸੀ ਉਹਨੂੰ ਤੁਰੰਤ ਰਾਜੇ ਦੇ ਦਰਬਾਰ ਵਿੱਚ ਲਿਜਾਇਆ ਗਿਆ ਤੇ ਰਾਜੇ ਨੇ ਉਹਦੀ ਕਈ ਤਰ੍ਹਾਂ ਨਾਲ ਉਹਦੀ ਪ੍ਰੀਖਿਆ ਲਈ, ਉਹਨੂੰ ਕਈ ਸਵਾਲ ਪੁੱਛੇ, ਉਹਦੇ ਜਿਹੜਾ ਵਾ ਵੀ ਉਹਦਾ ਆਪਣਾ ਚਰਿੱਤਰ ਕਿਹੋ ਜਿਹਾ ਵਾ, ਉਹਦਾ ਸੁਭਾਅ ਕਿਹੋ ਜਿਹਾ ਵਾ, ਰਾਜੇ ਨੇ ਸਾਰਾ ਉਹਦਾ ਪਤਾ ਕੀਤਾ। ਤੇ ਜਦੋਂ ਉਹਨੂੰ ਪਤਾ ਲੱਗਾ ਵੀ ਇਹ ਆਪਣੀ ਭੁੱਖ ਦੀ ਪਰਵਾਹ ਨਾ ਕਰਦਾ ਹੋਇਆ ਵੀ ਦੂਜਿਆਂ ਦੀ ਮਦਦ ਕਰਦਾ, ਤੇ ਰਾਜਾ ਤੇ ਉਹ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਤੇ ਉਹਨੇ ਇਹ ਅਨਾਉਂਸਮੈਂਟ ਕਰ ਦਿੱਤੀ ਵੀ ਇਹ ਮਹਿਲ ਵਿੱਚ ਨਾ ਸਾਡੇ 'ਚ ਇਹਨੂੰ ਇੱਕ ਖਾਸ ਸਥਾਨ ਦਿੱਤਾ ਜਾਊਗਾ। ਇਹ ਮੇਰਾ ਨਿੱਜੀ ਸੇਵਕ ਦੇ ਰੂਪ ਵਿੱਚ ਨਹੀਂ ਬਲਕਿ ਮੇਰਾ ਸਲਾਹਕਾਰ ਜਿਹੜਾ ਉਹਦੇ ਰੂਪ 'ਚ ਇਹਨੂੰ ਇੱਥੇ ਨੌਕਰੀ ਦਿੱਤੀ ਜਾਊਗੀ, ਜਿਹੜਾ ਬਿਨਾਂ ਕਿਸੇ ਸਵਾਰਥ ਦੇ ਲੋਕਾਂ ਦੀ ਸੇਵਾ ਕਰਦਾ ਵਾ ਤੇ ਸਹੀ ਜਿਹੜਾ ਮਾਇਨਿਆਂ ਵਿੱਚ ਉਹੋ ਹੀ ਇਸ ਨੌਕਰੀ ਦੇ ਲਾਇਕ ਹੈਗਾ ਵਾ। ਰਮਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨੂੰ ਹੁਣ ਸਮਝ ਆਇਆ ਕਿ ਜਿਹੜਾ ਸਾਧੂ ਬਾਬਾ ਨੇ ਉਹਨੂੰ ਕਿਹਾ ਸੀ ਨਾ ਕੱਲ੍ਹ ਵੀ ਤੈਨੂੰ ਬਹੁਤ ਵਧੀਆ ਖਬਰ ਮਿਲਣੀ ਆ, ਹੁਣ ਤੇਰਾ ਇਮਤਿਹਾਨ ਜਿਹੜਾ ਵਾ ਉਹ ਖਤਮ ਹੋਣ ਵਾਲਾ ਵਾ, ਤੇ ਉਹ ਇਹੀ ਖਬਰ ਸੀ। ਜਿਹੜੇ ਲੋਕੀ ਉਹਦਾ ਮਜ਼ਾਕ ਉਡਾਉਂਦੇ ਸੀ ਨਾ, ਹੁਣ ਉਹਦੀ ਪ੍ਰਸ਼ੰਸਾ ਕਰ ਰਹੇ ਸੀ ਤੇ ਉਹ ਕਹਿ ਰਹੇ ਸੀ ਸਾਨੂੰ ਤਾਂ ਸਮਝ ਹੀ ਨਹੀਂ ਆਇਆ ਕਦੀ ਵੀ ਜਿਹੜੇ ਚੰਗੇ ਕਰਮ ਆ ਉਹਨਾਂ ਦਾ ਅਰਥ ਕੀ ਹੁੰਦਾ ਵਾ। ਰਮਨ ਨੇ ਸਾਨੂੰ ਸਿਖਾਇਆ ਵਾ ਵੀ ਜਿਹੜੇ ਕਰਮ ਆ ਨਾ ਉਹ ਵਿਅਰਥ ਨਹੀਂ ਜਾਂਦੇ। ਜੇ ਤੁਸੀਂ ਚੰਗੇ ਕੰਮ ਕਰਦੇ ਆ ਨਾ ਤੇ ਜੇ ਤੁਸੀਂ ਦਾਨ ਪੁੰਨ ਕਰਦੇ ਆ, ਤੇ ਫਿਰ ਹੁਣ ਲੋਕੀ ਵੀ ਜਿਹੜੇ ਆ ਉਹ ਦਾਨ ਪੁੰਨ ਕਰਨ ਲੱਗੇ, ਨਿਰਸਵਾਰਥ ਜਿਹੜੀ ਸੇਵਾ ਉਹਦੇ 'ਚ ਵਿਸ਼ਵਾਸ ਕਰਨ ਲੱਗੇ।
ਦੋਸਤੋ, ਰਮਨ ਦੀ ਕਹਾਣੀ ਜਿਹੜੀ ਆ ਉਹ ਸਾਰੇ ਉਸ ਇਲਾਕੇ ਵਿੱਚ ਪ੍ਰਸਿੱਧ ਹੋ ਗਈ ਤੇ ਕਿਉਂਕਿ ਉਹ ਰਾਜਾ ਦਾ ਸਭ ਤੋਂ ਖਾਸ ਸਲਾਹਕਾਰ ਬਣ ਗਿਆ। ਦੋਸਤੋ, ਰਮਨ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਚੰਗੇ ਕੰਮ ਜਿਹੜੇ ਆ, ਚੰਗੇ ਕਰਮ ਜਿਹੜੇ ਆ, ਉਹ ਕਦੀ ਵਿਅਰਥ ਨਹੀਂ ਜਾਂਦੇ। ਭਲੇ ਹੀ ਲੋਕ ਸਾਡਾ ਮਜ਼ਾਕ ਉਡਾਉਣ ਜਾਂ ਸਾਡਾ ਹੌਸਲਾ ਡੇਗਣ ਦੀ ਕੋਸ਼ਿਸ਼ ਕਰਨ, ਪਰ ਜੇ ਤੁਸੀਂ ਸੱਚੇ ਕਰਮ ਕਰਦੇ ਆ ਤਾਂ ਉਹਦਾ ਫਲ ਜਿਹੜਾ ਸਮਾਂ ਆਉਣ ਤੇ ਤੁਹਾਨੂੰ ਜ਼ਰੂਰ ਮਿਲਦਾ ਵਾ। ਰਮਨ ਨੇ ਆਪਣੇ ਜੀਵਨ 'ਚ ਕਈ ਕਠਿਨਾਈਆਂ ਜਿਹੜੀਆਂ ਉਹਨਾਂ ਨਾਲ ਉਹਨੂੰ ਦੋ ਚਾਰ ਹੋਣਾ ਪਿਆ। ਉਹਦੀ ਜ਼ਿੰਦਗੀ 'ਚ ਕਈ ਵਾਰ ਉਹਨੂੰ ਖਾਣ ਲਈ ਕੁਛ ਨਹੀਂ ਬਚਦਾ, ਪਰ ਫਿਰ ਵੀ ਉਹਨੇ ਜੋ ਉਹਦਾ ਸੁਭਾਅ ਸੀ ਉਹ ਨਹੀਂ ਬਦਲਿਆ ਤੇ ਮਿਹਨਤ ਤੇ ਸੇਵਾ ਭਾਵਨਾ, ਇਮਾਨਦਾਰੀ ਨਾਲ ਉਹ ਮਜ਼ਦੂਰ ਤੋਂ ਰਾਜਾ ਬਣ ਗਿਆ, ਮਤਲਬ ਰਾਜਾ ਦਾ ਸਲਾਹਕਾਰ ਬਣ ਗਿਆ। ਤੇ ਦੋਸਤੋ, ਸਾਨੂੰ ਇਹ ਕਹਾਣੀ ਇਹ ਸਿੱਖਿਆ ਦਿੰਦੀ ਆ ਵੀ ਜੇ ਔਖਾ ਸਮਾਂ ਹੋਵੇ ਤੇ ਸਾਨੂੰ ਇਹ ਨਹੀਂ ਆ ਕਿ ਚੰਗੇ ਕਰਮ ਕਰਨ ਦੀ ਥਾਂ ਤੇ ਸਾਨੂੰ ਬੁਰੇ ਕਰਮ ਕਰਨੇ ਸ਼ੁਰੂ ਕਰ ਦੇਣੇ ਚਾਹੀਦੇ ਆ, ਆਪਣਾ ਸੁਭਾਅ ਬਦਲ ਲੈਣਾ ਚਾਹੀਦਾ ਵਾ ਤੇ ਸਾਨੂੰ ਲੋਕਾਂ ਦੀ ਮਦਦ ਕਰਦੇ ਰਹਿਣਾ ਚਾਹੀਦਾ ਵਾ। ਜੋ ਅਸੀਂ ਚੰਗੇ ਕਰਮ ਕਰਦੇ ਹਾਂ ਉਹ ਸਾਡੇ ਵੱਲ ਵਾਪਸ ਜ਼ਰੂਰ ਆਉਂਦੇ ਆ ਤੇ ਬਿਨਾਂ ਕਿਸੇ ਸਵਾਰਥ ਦੇ ਜਿਹੜੇ ਚੰਗੇ ਕੰਮ ਕੀਤੇ ਜਾਂਦੇ ਨਾ, ਉਹਨਾਂ ਦਾ ਸਾਨੂੰ ਰਿਜ਼ਲਟ ਜ਼ਰੂਰ ਮਿਲਦਾ ਵਾ। ਸਿਰਫ ਸਾਨੂੰ ਧੀਰਜ ਰੱਖਣੀ ਚਾਹੀਦੀ ਆ, ਆਪਣੇ ਆਪ ਤੇ ਵਿਸ਼ਵਾਸ ਰੱਖਣਾ ਚਾਹੀਦਾ, ਸਮਾਂ ਆਉਣ ਤੇ ਸਾਨੂੰ ਉਹਦਾ ਫਲ ਜ਼ਰੂਰ ਮਿਲਦਾ ਵਾ। ਦੁਨੀਆ ਚਾਹੇ ਕੁਛ ਵੀ ਕਵੇ, ਆਪਣੇ ਰਸਤੇ ਤੇ ਡਟੇ ਰਹਿਣਾ ਚਾਹੀਦਾ ਤੇ ਅਸਲੀ ਸਫਲਤਾ ਉਹ ਆ ਜੋ ਦੂਸਰਿਆਂ ਲਈ ਅਸੀਂ ਚੰਗਾ ਕਰਦੇ ਹਾਂ ਤੇ ਉਹਦੇ ਨਾਲ ਸਾਡਾ ਜਿਹੜਾ ਕਿਸਮਤ ਉਹ ਵੀ ਚਮਕਣ ਲੱਗ ਪੈਂਦੀ ਹੈ। ਸੋ ਦੋਸਤੋ, ਜੇ ਕਹਾਣੀ ਅੱਜ ਦੀ ਤੁਹਾਨੂੰ ਪਸੰਦ ਹੋਈ ਹੋਵੇ ਤੇ ਕਹਾਣੀ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।